ਪਿਛਲੀ ਵੀਡੀਓ ਵਿੱਚ ਅਸੀਂ ਪੈਕੇਜਿੰਗ ਲਈ ਚੈੱਕਲਿਸਟਾਂ ਨੂੰ ਕਵਰ ਕੀਤਾ। ਇੱਥੇ ਅਸੀਂ ਵਿਕਰੇਤਾਵਾਂ ਨੂੰ ਆਪਣੇ ਉਤਪਾਦਾਂ ਨੂੰ ਬਿਹਤਰ ਤਰੀਕੇ ਨਾਲ ਪੈਕ ਕਰਨ ਅਤੇ ਭੇਜਣ ਵਿੱਚ ਮਦਦ ਕਰਨ ਲਈ ਚੈੱਕਲਿਸਟਾਂ ਅਤੇ ਇੱਕ ਫਾਰਮੂਲੇ ਬਾਰੇ ਸਿੱਖਿਆ, ਜਿਸ ਨਾਲ ਇੱਕ ਸੈਲਰ ਨੈਟਵਰਕ ਪਾਰਟਿਸਪੈਂਟ ਨੁਕਸਾਨੇ ਗਏ ਅਤੇ ਵਾਪਸ ਕੀਤੇ ਆਰਡਰਾਂ ਨੂੰ ਟਰੈਕ ਕਰ ਸਕਦਾ ਹੈ ਅਤੇ ਵਿਕਰੇਤਾ ਦੇ ਪ੍ਰਦਰਸ਼ਨ ਦੀ ਨਿਗਰਾਨੀ ਕਰ ਸਕਦਾ ਹੈ। ਜਿਵੇਂ-ਜਿਵੇਂ ਕਾਰੋਬਾਰ ਵਧਦਾ ਹੈ, ਤੁਸੀਂ ਸੈਲਰ ਨੈਟਵਰਕ ਪਾਰਟਿਸਪੈਂਟ ਆਖਰਕਾਰ ਵੱਡੀ ਗਿਣਤੀ ਵਿੱਚ ਵਿਕਰੇਤਾਵਾਂ ਨੂੰ ਦਾਖਲ ਕਰੋਗੇ, ਸ਼ਾਇਦ ਵੱਖ-ਵੱਖ ਸ਼੍ਰੇਣੀਆਂ ਤੋਂ। ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਵਿਕਰੇਤਾ ਪ੍ਰਬੰਧਨ ਤੁਹਾਡੇ ਆਨਲਾਈਨ ਕਾਰੋਬਾਰ ਦੀ ਸਫਲਤਾ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ। ਅਸੀਂ ਤੁਹਾਡੇ ਦੁਆਰਾ ਨਿਵੇਸ਼ ਕੀਤੇ ਗਏ ਸਮੇਂ ਲਈ ਆਮਦਨੀ ਦੇ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਲਈ ਤੁਹਾਡੇ ਦੁਆਰਾ ਪਾਲਣਾ ਕੀਤੇ ਜਾਣ ਵਾਲੇ ਕਦਮਾਂ ਬਾਰੇ ਜਾਣਾਂਗੇ ਅਤੇ ਤੁਸੀਂ ਆਪਣੇ ਸਰੋਤਾਂ ਨੂੰ ਅਨੁਕੂਲ ਬਣਾਏ ਅਤੇ ਪ੍ਰਬੰਧਿਤ ਕਰਕੇ ਸ਼੍ਰੇਣੀਆਂ ਵਿੱਚ ਵਿਕਰੇਤਾਵਾਂ ਦਾ ਪ੍ਰਬੰਧਨ ਕਿਵੇਂ ਕਰ ਸਕਦੇ ਹੋ, ਆਪਣੇ ਵਿਕਰੇਤਾਵਾਂ ਨੂੰ ਉਹਨਾਂ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਮੁੱਲਾਂਕਣ ਕਰਨ, ਸ਼੍ਰੇਣੀਬੱਧ ਕਰਨ, ਜੁੜਨ ਅਤੇ ਪ੍ਰੇਰਿਤ ਕਰਨ ਵਿੱਚ। ਵਿਕਰੇਤਾ ਪ੍ਰਬੰਧਨ ਦਾ ਪਹਿਲਾ ਕਦਮ ਵਿਕਰੇਤਾਵਾਂ ਦਾ ਮੁੱਲਾਂਕਣ ਕਰਨਾ ਅਤੇ ਵੱਖ-ਵੱਖ ਸ਼੍ਰੇਣੀਆਂ ਵਿੱਚ ਸ਼੍ਰੇਣੀਬੱਧ ਕਰਨਾ ਹੈ। ਇਹ ਵਿਕਰੇਤਾ ਦੇ ਪ੍ਰਦਰਸ਼ਨ, ਉਹਨਾਂ ਦੇ ਮੌਜੂਦਾ ਪੈਮਾਨੇ ਜਾਂ ਉਹਨਾਂ ਦੀ ਸਮਰੱਥਾ ਦੇ ਆਧਾਰ ਤੇ ਕੀਤਾ ਜਾ ਸਕਦਾ ਹੈ। ਜਦੋਂ ਅਸੀਂ ਪ੍ਰਦਰਸ਼ਨ ਦੇ ਆਧਾਰ ਤੇ ਵਿਕਰੇਤਾਵਾਂ ਨੂੰ ਸ਼੍ਰੇਣੀਬੱਧ ਕਰਦੇ ਹਾਂ, ਤਾਂ ਸਾਨੂੰ ਉਹਨਾਂ ਦੇ ਪ੍ਰਦਰਸ਼ਨ ਦਾ ਮੁੱਲਾਂਕਣ in stock, S K U, stock keeping unit, ਉਹਨਾਂ ਦੀ ਕੈਟਲੌਗ ਕੁਆਲਿਟੀ, ਉਹ ਆਪਣੇ ਗਾਹਕਾਂ ਨੂੰ ਕਿਵੇਂ ਸੰਭਾਲਦੇ ਹਨ ਅਤੇ ਕੀ ਉਹਨਾਂ ਦੇ ਆਰਡਰ ਰੱਦ ਕੀਤੇ ਜਾ ਰਹੇ ਹਨ ਜਾਂ ਸਮੇਂ ਸਿਰ ਭੇਜੇ ਜਾ ਰਹੇ ਹਨ ਵਰਗੇ ਮੈਟ੍ਰਿਕਾਂ ਦੇ ਆਧਾਰ ਤੇ ਕਰਦੇ ਹਾਂ। ਮੌਜੂਦਾ ਪੈਮਾਨੇ ਦੇ ਆਧਾਰ ਤੇ ਵਿਕਰੇਤਾਵਾਂ ਦਾ ਮੁੱਲਾਂਕਣ ਕਰਨ ਅਤੇ ਸ਼੍ਰੇਣੀਬੱਧ ਕਰਨ ਲਈ ਉਹਨਾਂ ਦੇ ਵਿਕਰੀ ਯੋਗਦਾਨ ਦੇ ਆਕਾਰ ਨੂੰ ਦੇਖ ਸਕਦੇ ਹਾਂ। ਦੇਖਣ ਲਈ ਹਰੇਕ ਵਿਕਰੇਤਾ ਦੀ ਨੈਟਵਰਕ ਰੇਟਿੰਗ ਵੀ ਹੋਏਗੀ। ਵਿਕਰੇਤਾਵਾਂ ਨੂੰ ਉਹਨਾਂ ਦੀ ਸਮਰੱਥਾ ਦੇ ਆਧਾਰ ਤੇ ਸ਼੍ਰੇਣੀਬੱਧ ਕਰਨ ਲਈ ਅਸੀਂ ਇਹ ਦੇਖ ਕੇ ਕਿ ਉਹਨਾਂ ਦੀ ਵਿਕਾਸ ਸਮਰੱਥਾ ਨੂੰ ਮਾਪ ਸਕਦੇ ਹਾਂ ਕਿ ਉਹ ਆਪਣੀਆਂ ਸ਼੍ਰੇਣੀਆਂ ਦੇ ਅੰਦਰ ਕਿੰਨਾ ਵਧੀਆ ਪ੍ਰਦਰਸ਼ਨ ਕਰ ਰਹੇ ਹਨ। ਕੀ ਉਹ ਬਦਲਣ ਅਤੇ ਸੁਧਾਰ ਕਰਨ ਲਈ ਤਿਆਰ ਹਨ? ਉਹਨਾਂ ਦੇ ਪਿਛਲੇ ਤਜਰਬੇ ਅਤੇ ਹੋਰ ਚੈਨਲਾਂ ਵਿੱਚ ਉਹਨਾਂ ਦੇ ਮੌਜੂਦਾ ਕਾਰੋਬਾਰ ਦਾ ਆਕਾਰ। ਅਸੀਂ ਡਿਜੀਟਲ ਕਾਮਰਸ ਦੀ ਉਹਨਾਂ ਦੀ ਸਮਝ ਨੂੰ ਵੀ ਦੇਖ ਸਕਦੇ ਹਾਂ ਅਤੇ ਉਹ ਵਰਗੀਕਰਨ ਦੇ ਆਕਾਰ, ਟੀਮ ਦੇ ਆਕਾਰ, ਗੁਣਵੱਤਾ ਆਦਿ ਵਰਗੇ ਪਹਿਲੂਆਂ ਵਿੱਚ ਕਿੰਨਾ ਨਿਵੇਸ਼ ਕਰ ਰਹੇ ਹਨ। ਵਿਕਰੇਤਾਵਾਂ ਨੂੰ ਉਪਰੋਕਤ ਮਾਪਦੰਡਾਂ ਦੇ ਆਧਾਰ ਤੇ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ: ਉੱਚ, ਮੱਧਮ ਅਤੇ ਨਿਮਨ। ਜ਼ਿਕਰ ਕੀਤੇ ਮਾਪਦੰਡਾਂ ਦੇ ਆਧਾਰ ਤੇ ਵਿਕਰੇਤਾਵਾਂ ਦਾ ਮੁੱਲਾਂਕਣ ਕਰਨ ਅਤੇ ਸ਼੍ਰੇਣੀਬੱਧ ਕਰਨ ਤੋਂ ਬਾਅਦ ਅਗਲਾ ਕਦਮ ਤੁਹਾਡੇ ਟੀਚਿਆਂ ਦੇ ਆਧਾਰ ਤੇ ਜੁੜਨ ਨੂੰ ਪ੍ਰੇਰਿਤ ਕਰਨ ਲਈ ਮੁੱਖ ਉਦੇਸ਼ਾਂ ਨੂੰ ਪਰਿਭਾਸ਼ਿਤ ਕਰਨਾ ਹੈ। ਸ਼੍ਰੇਣੀ ਇੱਕ, ਉੱਚ। ਇਸ ਦੇ ਤਹਿਤ ਮੁੱਖ ਉਦੇਸ਼ ਉਮੀਦਾਂ ਦੇ ਅਗਲੇ ਪੜਾਅ ਲਈ ਤਿਆਰੀ ਕਰਨਾ ਹੈ, ਜਿਸ ਵਿੱਚ ਭਵਿੱਖ ਦੇ ਵਿਕਾਸ ਲਈ ਚੁਣੌਤੀਆਂ ਨਾਲ ਨਜਿੱਠਣ ਲਈ ਛੇ ਤੋਂ ਬਾਰਾਂ ਮਹੀਨਿਆਂ ਦੀ ਯੋਜਨਾਬੰਦੀ ਸ਼ਾਮਿਲ ਹੈ ਅਤੇ ਸਫਲਤਾ ਦੇ ਕਾਰਕਾਂ ਨੂੰ ਸਮਝਣਾ ਹੈ ਜੋ ਤੁਹਾਡੇ ਦੁਆਰਾ ਉਹਨਾਂ ਦੇ ਮੱਧਮ ਵਰਗੀਕ੍ਰਿਤ ਵਿਕਰੇਤਾਵਾਂ ਨਾਲ ਦੁਹਰਾਏ ਜਾ ਸਕਦੇ ਹਨ।
ਸ਼੍ਰੇਣੀ ਦੋ, ਮੱਧਮ। ਮੱਧਮ ਸ਼੍ਰੇਣੀ ਲਈ ਮੁੱਖ ਉਦੇਸ਼ਾਂ ਵਿੱਚ ਵਿਕਰੇਤਾਵਾਂ ਨੂੰ ਉੱਚ ਸ਼੍ਰੇਣੀ ਵਿੱਚ ਲਿਜਾਣ ਲਈ ਤਿੰਨ ਤੋਂ ਛੇ ਮਹੀਨਿਆਂ ਦੀ ਯੋਜਨਾ, ਵਿਕਾਸ ਲਈ ਵਰਗੀਕਰਨ ਯੋਜਨਾਬੰਦੀ ਬਾਰੇ ਵਿਚਾਰ ਵਟਾਂਦਰੇ ਕਰਨਾ, ਮੈਟ੍ਰਿਕਸ ਦੀ ਸਮੀਖਿਆ ਕਰਨਾ ਅਤੇ ਹੱਲਾਂ 'ਤੇ ਵਿਚਾਰ ਵਟਾਂਦਰੇ ਕਰਨਾ, ਵੱਖ-ਵੱਖ ਪ੍ਰਕਿਰਿਆਵਾਂ ਵਿੱਚ ਖਾਮੀਆਂ ਨੂੰ ਦੂਰ ਕਰਨ ਲਈ ਫੀਡਬੈਕ ਅਤੇ ਸਿਫਾਰਸ਼ਾਂ ਦੇਣਾ ਅਤੇ ਵਿਕਰੇਤਾਵਾਂ ਨੂੰ ਉੱਚ ਸ਼੍ਰੇਣੀ ਵਿੱਚ ਲਿਜਾਣ ਲਈ ਸਰਵੋਤਮ ਅਭਿਆਸਾਂ ਬਾਰੇ ਸਿਖਲਾਈ ਸ਼ਾਮਲ ਹੈ। ਸ਼੍ਰੇਣੀ ਤਿੰਨ, ਨਿਮਨ। ਨਿਮਨ ਸ਼੍ਰੇਣੀ ਵਿਚਲੇ ਵਿਕਰੇਤਾਵਾਂ ਲਈ ਮੁੱਖ ਉਦੇਸ਼ਾਂ ਵਿੱਚ ਵਿਕਰੇਤਾਵਾਂ ਨੂੰ ਮੱਧਮ ਸ਼੍ਰੇਣੀ ਵਿੱਚ ਲਿਜਾਣ ਲਈ ਇੱਕ ਤੋਂ ਤਿੰਨ ਮਹੀਨਿਆਂ ਦੀ ਯੋਜਨਾਬੰਦੀ, ਉਹਨਾਂ ਨੂੰ ਆਪਣੇ ਟੀਚਿਆਂ ਅਤੇ ਉਮੀਦਾਂ ਨੂੰ ਦੁਬਾਰਾ ਤੈਅ ਕਰਨ ਵਿੱਚ ਸਹਾਇਤਾ ਕਰਨਾ, ਉਹਨਾਂ ਨੂੰ ਅਤੇ ਉਹਨਾਂ ਦੀ ਟੀਮ ਨੂੰ ਬਿਹਤਰ ਸਿਖਲਾਈ ਦੇਣਾ, ਉਹਨਾਂ ਨੂੰ ਮਿਆਰੀ ਸੰਚਾਲਨ ਪ੍ਰਕਿਰਿਆ ਨੂੰ ਪਰਿਭਾਸ਼ਿਤ ਕਰਨ ਅਤੇ ਚੈੱਕਲਿਸਟ ਬਣਾਉਣ ਬਾਰੇ ਮਾਰਗਦਰਸ਼ਨ ਕਰਨਾ ਸ਼ਾਮਲ ਹੈ। ਜੇ ਵਿਕਰੇਤਾ ਅਸਫਲ ਰਹਿਣਾ ਜਾਰੀ ਰੱਖਦੇ ਹਨ ਅਤੇ ਇਰਾਦੇ ਦੀ ਸਮੱਸਿਆ ਹੈ, ਤਾਂ ਤੁਹਾਨੂੰ ਵਿਕਰੇਤਾ ਨੂੰ ਚੇਤਾਵਨੀ ਅਤੇ ਸੁਧਾਰ ਲਈ ਸਮਾਂ ਦੇਣਾ ਪੈ ਸਕਦਾ ਹੈ, ਜਿਸ ਤੋਂ ਬਾਅਦ ਵਿਕਰੇਤਾ ਨੂੰ ਡੀਲਿਸਟ ਕਰਨਾ ਪੈ ਸਕਦਾ ਹੈ। ਹੁਣ ਆਓ ਜਲਦੀ ਨਾਲ ਦੁਹਰਾਈਏ। ਇਸ ਵੀਡੀਓ ਵਿੱਚ ਅਸੀਂ ਪਰਿਭਾਸ਼ਿਤ ਕੀਤਾ ਹੈ ਕਿ ਵਿਕਰੇਤਾ ਪ੍ਰਬੰਧਨ ਕੀ ਹੈ, ਨਾਲ ਹੀ ਉਹਨਾਂ ਕਦਮਾਂ ਦੀ ਵਿਆਖਿਆ ਕੀਤੀ ਜੋ ਤੁਸੀਂ ਸੈਲਰ ਨੈਟਵਰਕ ਪਾਰਟਿਸਪੈਂਟ ਉਹਨਾਂ ਵਿਕਰੇਤਾਵਾਂ ਦਾ ਮੁੱਲਾਂਕਣ ਕਰਨ ਅਤੇ ਸ਼੍ਰੇਣੀਬੱਧ ਕਰਨ ਲਈ ਲੈ ਸਕਦੇ ਹੋ ਜਿਨ੍ਹਾਂ ਨੂੰ ਤੁਸੀਂ ਦਾਖਲ ਕਰਨਾ ਚਾਹੁੰਦੇ ਹੋ। ਅਸੀਂ ਸੈਲਰ ਨੈਟਵਰਕ ਪਾਰਟਿਸਪੈਂਟ ਦੇ ਟੀਚਿਆਂ ਦੇ ਆਧਾਰ 'ਤੇ ਵਿਕਰੇਤਾਵਾਂ ਦੀ ਹਰੇਕ ਸ਼੍ਰੇਣੀ ਵਿੱਚ ਵਧੇਰੇ ਜੁੜਨ ਅਤੇ ਬਿਹਤਰ ਨਤੀਜਿਆਂ ਨੂੰ ਪ੍ਰੇਰਿਤ ਕਰਨ ਲਈ ਮੁੱਖ ਉਦੇਸ਼ਾਂ ਨੂੰ ਵੀ ਪਰਿਭਾਸ਼ਿਤ ਕੀਤਾ। ਅੱਗੇ ਅਸੀਂ ਸਿੱਖਾਂਗੇ ਕਿ ਵਿਕਰੇਤਾਵਾਂ ਦੀਆਂ ਉੱਚ, ਮੱਧਮ ਅਤੇ ਨਿਮਨ ਸ਼੍ਰੇਣੀਆਂ ਵਿੱਚ ਜੁੜਨ ਦੀ ਬਾਰੰਬਾਰਤਾ ਦਾ ਫੈਸਲਾ ਕਿਵੇਂ ਕਰਨਾ ਹੈ। ਇਹ ਜਾਣਨ ਲਈ ਸਾਡੀ ਅਗਲੀ ਵੀਡੀਓ ਦੇਖੋ ਕਿ ਤੁਸੀਂ ਕਾਰੋਬਾਰ ਅਤੇ ਆਮਦਨੀ ਨੂੰ ਬਿਹਤਰ ਬਣਾਉਣ ਲਈ ਜੁੜਨ ਦੀ ਬਾਰੰਬਾਰਤਾ ਨੂੰ ਕਿਵੇਂ ਪਰਿਭਾਸ਼ਿਤ ਅਤੇ ਫੈਸਲਾ ਕਰ ਸਕਦੇ ਹੋ।